ਖਾਲਿਸਤਾਨ! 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 ਸਰਦਾਰ simranjit singh ji maan, ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਖਾਸ ਦਿਨ ਦੇ ਉੱਤੇ ਮੌਕੇ ਤੇ ਆਏ ਹਾਂ। ਇੱਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਭਾਈ ਕਾਉਂਕੇ ਦੀ ਸ਼ਹਾਦਤ ਨੂੰ ਅਰਦਾਸ ਕਰਨ ਦੇ ਲਈ ਤੇ ਚੜ੍ਹਦੀ ਕਲਾ ਉਹਨਾਂ ਦੇ ਪਰਿਵਾਰ ਨੂੰ ਅਸੀਂ ਅਰਦਾਸ ਕਰਦੇ ਹਾਂ। ਜਥੇਦਾਰ ਕਾਉਂਕੇ ਨੇ ਉਸ ਵਕਤ ਸਿੱਖ ਕੌਮ ਨੂੰ ਅਗਵਾਈ ਦਿੱਤੀ ਜਦੋਂ ਸਾਡੇ ਉੱਤੇ ਬਹੁਤ ਜ਼ਬਰ ਹਿੰਦ ਹਕੂਮਤ ਦਾ ਹੋ ਰਿਹਾ ਸੀਗਾ। ਬੀਬੀਆਂ ਤੇ, ਬੱਚਿਆਂ ਤੇ, ਬਜ਼ੁਰਗਾਂ ਤੇ, ਸਾਰੀ ਸਿੱਖ ਕੌਮ ਦੇ ਉੱਤੇ ਬਹੁਤ ਭਾਰੀ ਜ਼ਬਰ ਹੋਇਆ। ਜਿਵੇਂ ਰਾਜੀਵ ਗਾਂਧੀ ਨੇ ਸਾਰੇ ਦਿੱਲੀ ਦੇ ਵਿੱਚ, ਸਾਰੇ ਮੁਲਕ ਦੇ ਵਿੱਚ ਸਿੱਖਾਂ ਨੂੰ ਕਤਲ ਕਰਾਇਆ, ਗਲਾਂ ਦੇ ਵਿੱਚ ਟਾਇਰ ਪਵਾ ਕੇ ਅੱਗ ਲਾਤੀ। ਸੋ ਬਹੁਤ ਭਿਆਨਕ ਤਰੀਕੇ ਦੇ ਨਾਲ ਹਿੰਦ ਹਕੂਮਤ ਨੇ ਉੱਨੀ ਸੌ ਸੰਤਾਲੀ ਤੋਂ ਬਾਅਦ ਸਾਡੇ ਨਾਲ ਵਤਾਰਾ ਕੀਤਾ, ਪਰ ਬਾਵਜੂਦ ਉਸਦੇ ਆਪਾਂ ਖੜ੍ਹੇ ਤੇ ਖੜ੍ਹੇ ਆਪਾਂ ਨੇ ਰਹਿਣਾ, ਕਿਉਂ ਕਰਕੇ ਪਿੱਛੇ ਆਪਣੀਆਂ ਸ਼ਹਾਦਤਾਂ ਬਹੁਤ ਹੋਈਆਂ ਤੇ ਬਹੁਤ ਸਾਡੇ ਆਗੂ ਸਾਹਮਣੇ ਹੋ ਕੇ ਸ਼ਹਾਦਤ ਨੂੰ ਕਬੂਲ ਕੀਤਾ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਬਰਤਾਨੀਆ ਦੀ ਫੌਜ, ਰੂਸ ਦੀ ਫੌਜ, ਇੰਡੀਆ ਦੀ ਫੌਜ ਦਾ ਮੁਕਾਬਲਾ ਕੀਤਾ ਔਰ ਬਹੱਤਰ ਘੰਟੇ ਦਰਬਾਰ ਸਾਹਿਬ ਦੇ ਵਿੱਚ ਇਹ ਤਿੰਨ ਦੁਨੀਆ ਦੀਆਂ ਮੰਨੀਆਂ ਹੋਈਆਂ ਫੌਜਾਂ ਨੂੰ ਦਰਬਾਰ ਸਾਹਿਬ ਦੇ ਵਿੱਚ ਨਹੀਂ ਵੜਨ ਦਿੱਤਾ।
ਸੋ ਜੇ ਇਹੋ ਜਿਹੇ ਵੀਰ, ਇਹੋ ਜਿਹੇ ਬਹਾਦਰ ਸਾਡੇ ਜਥੇਦਾਰ ਰਹੇ ਹੈ, ਉਹਨਾਂ ਦੇ ਵਿੱਚ ਜਥੇਦਾਰ ਕੌਂਕੇ ਵੀ ਹੈਗੇ ਆ, ਜਿਨ੍ਹਾਂ ਨੇ ਸਿੱਖ ਕੌਮ ਦਾ ਪ੍ਰਚਾਰ ਕੀਤਾ, ਸਿੱਖੀ ਦੇ ਵਿੱਚ ਲੈ ਕੇ ਆਏ ਹੈ। ਬਹੁਤ ਸਾਰੇ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ ਹੈ, ਉਹਨਾਂ ਦੇ ਵਿੱਚ ਇੰਨੀ ਦ੍ਰਿੜਤਾ ਪੈਦਾ ਹੋ ਗਈ ਕਿ ਮੈਂ ਕਹਿੰਦਾ ਕਿ ਜੇ ਜਥੇਦਾਰ ਕੌਂਕੇ ਅੱਜ ਵੀ ਹੁੰਦੇ ਤਾਂ ਇਹੋ ਜਿਹੇ ਦ੍ਰਿੜ ਇਰਾਦੇ ਦੇ ਸਿੱਖ ਉਹਨਾਂ ਨੇ ਪੈਦਾ ਕਰਨੇ ਸੀਗੇ। ਉਹਨਾਂ ਦੇ ਗੜਵਈ ਸਾਹਿਬ ਜਥੇਦਾਰ ਪ੍ਰੀਤਮ ਸਿੰਘ ਸੀਗੇ, ਅੱਜ ਉਹ ਸਾਡੇ ਵਿੱਚ ਨਹੀਂ ਹੈ, ਸੁਰਗਵਾਸ ਹੋ ਗਏ। ਇੱਕ ਦਿਨ ਅਸੀਂ ਰੋਟੀ ਖਾ ਰਹੇ ਸੀਗੇ, ਕੇਲੇ ਵੀ ਦਿੱਤੇ ਗਏ, ਸਿਓ ਵੀ ਦਿੱਤੇ ਗਏ, ਸੰਤਰੇ ਵੀ ਦਿੱਤੇ ਗਏ, ਤੇ ਸਰਦਾਰ ਪ੍ਰੀਤਮ ਸਿੰਘ ਨੂੰ ਜਿਹੜਾ ਕੇਲਾ ਮਿਲਿਆ, ਸੰਤਰਾ ਮਿਲਿਆ, ਉਹਨੂੰ ਧੋਣ ਚਲੇ ਗਏ। ਮੈਂ ਕਿਹਾ, ਜਥੇਦਾਰ ਜੀ, ਕਦੇ ਕੇਲੇ ਤੇ ਸੰਤਰੇ ਨੂੰ ਵੀ ਧੋਈਦਾ? ਕਹਿੰਦੇ ਜੀ ਮੈਨੂੰ ਨਹੀਂ ਪਤਾ, ਸਾਡੇ ਜਥੇਦਾਰ ਕੌਂਕੇ ਦਾ ਹੁਕਮ ਹੈ। ਸੋ ਮੇਰਾ ਮਤਲਬ ਹੈ ਕਿ ਜੇ ਇਹੋ ਜਿਹੇ ਸਿੱਖ ਪੈਦਾ ਕੀਤੇ ਹੈ ਜਥੇਦਾਰ ਕੌਂਕੇ ਨੇ, ਤੇ ਆਪਾਂ ਕਹਿੰਦੇ ਆ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਸ ਗੁਰੂਆਂ ਦੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ, ਅਸੀਂ ਜੇ ਉਹਨਾਂ ਦੇ ਸਿੰਘ ਹੈ ਤੇ ਫਿਰ ਆਪਾਂ ਨੂੰ ਟਿਕਣਾ ਚਾਹੀਦਾ ਆਪਣੀ ਮੰਜ਼ਿਲ ਤੇ ਕਿ ਸਾਨੂੰ ਆਜ਼ਾਦੀ ਨਹੀਂ ਮਿਲੀ, ਅਸੀਂ ਗੁਲਾਮ ਹਾਂ ਤੇ ਗੁਲਾਮ ਉਨਾ ਚਿਰ ਰਹਾਂਗੇ ਜਿੰਨਾ ਚਿਰ ਸਾਡੇ ਦਿਲ ਦੇ ਵਿੱਚੋਂ ਇਹ ਫੁਰਨਾ ਨਹੀਂ ਨਿਕਲਦਾ ਕਿ ਅਸੀਂ ਗੁਲਾਮੀ ਨਹੀਂ ਕਰਨੀ। ਮੈਨੂੰ ਕਈ ਵਾਰੀ ਲੋਕ ਕਹਿੰਦੇ ਐ ਕਿ ਇਹ ਸਿਮਰਨਜੀਤ ਸਿੰਘ ਖਾਲਿਸਤਾਨ ਦੀ ਗੱਲ ਕਰਦਾ, ਇਹਨੂੰ ਕਿਉਂ ਨਹੀਂ ਫੜਦੇ? ਮੈਨੂੰ ਤਾਂ ਨਹੀਂ ਫੜਦੇ ਕਿਉਂ ਕਰਕੇ ਸੁਪਰੀਮ ਕੋਰਟ ਦਾ ਅਸੀਂ ਹੁਕਮ ਲਿਆ ਹੋਇਆ ਕਿ ਖਾਲਿਸਤਾਨ ਜੇ ਅਮਨ ਪਸੰਦ ਤਰੀਕੇ ਦੇ ਨਾਲ, ਦਲੀਲ ਦੇ ਨਾਲ ਗੱਲ ਕਰਨੀ ਹੈ ਤਾਂ ਇਹ ਫੇਰ ਜੁਰਮ ਨਹੀਂ ਬਣਦਾ ਹੈਗਾ। ਜੇ ਆਪਾਂ ਦੂਸਰੀ ਤਰ੍ਹਾਂ ਮਾਰਨ ਕੁੱਟਣ ਦੀ ਗੱਲ ਕਰਾਂਗੇ, ਫਿਰ ਇਹ ਜੁਰਮ ਬਣ ਜਾਂਦਾ। ਜੇ ਖਾਲਿਸਤਾਨ ਦੀ ਆਪਾਂ ਵਿਆਖਿਆ ਕਰਾਂਗੇ ਕਿ ਕਿੱਡਾ ਵੱਡਾ ਹੋਊਗਾ, ਇਹਦਾ ਕੀ ਫਾਇਦਾ ਹੋਊਗਾ, ਕਿਵੇਂ ਸਾਨੂੰ ਆਪਣੀ ਕੌਮੀਅਤ ਮਿਲੂਗੀ, ਫਿਰ ਇਹਦਾ ਜੁਰਮ ਨਹੀਂ ਬਣਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡਾ ਪਰਿਵਾਰ ਪਾਕਿਸਤਾਨ ਤੋਂ ਆਇਆ। ਸਾਨੂੰ ਪਿੰਡ ਫਤਿਹਗੜ੍ਹ ਸਾਹਿਬ ਦੇ ਵਿੱਚ ਅਲਾਟ ਹੋਇਆ। ਉਹ ਪਿੰਡ ਮੁਸਲਮਾਨਾਂ ਦਾ ਸੀਗਾ। ਉਹ ਮੁਸਲਮਾਨ ਪਾਕਿਸਤਾਨ ਚਲੇ ਗਏ, ਪਰ ਦੋ ਤਿੰਨ ਸਾਲ ਹੋਏ ਹੈ, ਉਹ ਮੁਸਲਮਾਨ ਮੇਰੇ ਪਿੰਡ ਦੇ, ਮੌਜੂਦਾ ਪਿੰਡ ਦੇ, ਇੱਥੇ ਰੋਜ਼ਾ ਸ਼ਰੀਫ ਫਤਿਹਗੜ੍ਹ ਸਾਹਿਬ ਆਏ ਤੇ ਮੇਰੇ ਕੋਲੇ ਵੀ ਮੈਨੂੰ ਮਿਲੇ। ਮੈਂ ਕਿਹਾ, ਚੌਧਰੀ ਸਾਹਿਬ, ਬਹੁਤ ਦੁੱਖ ਹੋਇਆ ਕਿ ਤੁਹਾਡਾ ਘਰ ਇੱਥੋਂ ਪੱਟਿਆ ਗਿਆ, ਤੁਸੀਂ ਪਾਕਿਸਤਾਨ ਚਲੇ ਗਏ, ਸਾਡੇ ਘਰ ਉੱਥੋਂ ਪੱਟੇ ਗਏ, ਸਾਡੇ ਨੁਕਸਾਨ ਹੋਏ, ਅਸੀਂ ਇੱਥੇ ਆ ਗਏ। ਪਰ ਤੁਹਾਨੂੰ ਪਤਾ ਹੈ ਉਸ ਮੁਸਲਮਾਨ ਦੀ ਕਾਬਲੀਅਤ ਕੀ ਸੀ? ਉਸ ਨੇ ਕਿਹਾ, ਸਰਦਾਰ ਸਾਹਿਬ, ਸਾਡਾ ਨੁਕਸਾਨ ਬਹੁਤ ਹੋਇਆ, ਤੁਹਾਡਾ ਵੀ ਹੋਇਆ, ਪਰ ਸਾਨੂੰ ਸਾਡੀ ਕੌਮੀਅਤ ਤੇ ਸਾਡਾ ਵਤਨ ਮਿਲ ਗਿਆ। ਦੱਸੋ, ਮੈਂ ਇੰਨਾ ਪੜ੍ਹਿਆ ਲਿਖਿਆ ਆਦਮੀ, ਮੈਨੂੰ ਉਦੋਂ ਤੱਕ ਪਤਾ ਹੀ ਨਹੀਂ ਸੀ ਕਿ ਅਸੀਂ ਉਜੜੇ ਐ ਤੇ ਖਰਾਬ ਹੋਏ ਐ ਤੇ ਸਾਨੂੰ ਤਾਂ ਵਤਨ ਮਿਲੇ ਹੀ ਨਹੀਂ, ਸਾਡਾ ਵਤਨ ਹੀ ਨਹੀਂ ਹੈ। ਜੇ ਅਸੀਂ ਪਾਕਿਸਤਾਨ ਦੇ ਵਿੱਚ ਵਸਦੇ ਹਾਂ ਤਾਂ ਅਸੀਂ ਮੁਸਲਮਾਨ ਦੇ ਗੁਲਾਮ ਹਾਂ, ਜੇ ਅਸੀਂ ਹਿੰਦੁਸਤਾਨ ਦੇ ਵਿੱਚ ਵਸਦੇ ਹਾਂ ਤਾਂ ਆਪਾਂ ਹਿੰਦੂ ਦੇ ਗੁਲਾਮ ਹਾਂ। ਗੁਲਾਮ ਕਿਵੇਂ ਹੈ? ਕਿਉਂ ਕਰਕੇ ਪਾਰਲੀਮੈਂਟ ਤੇ ਅਸੈਂਬਲੀ ਉਹਨਾਂ ਦੇ ਹੱਥ ਦੇ ਵਿੱਚ ਹੈ। ਪਾਰਲੀਮੈਂਟ ਕਾਨੂੰਨ ਬਣਾਉਂਦੀ ਹੈ, ਸਰਕਾਰ ਦੇ ਜਿੰਨੇ ਵੀ ਮੁਲਾਜ਼ਮ ਹੈ ਵੱਡੇ ਵੱਡੇ, ਉਹ ਸਾਰੇ ਉਹਨਾਂ ਦੇ ਹੈ। ਜਿਹੜੀ ਸੁਪਰੀਮ ਕੋਰਟ ਤੇ ਹਾਈ ਕੋਰਟ ਹੈ, ਉਹ ਵੀ ਉਹਨਾਂ ਦੇ ਹੱਥ ਦੇ ਵਿੱਚ ਹੈ। ਸੋ ਜਿਹੜੀ ਬਹੁ ਗਿਣਤੀ ਕਾਨੂੰਨ ਪਾਰਲੀਮੈਂਟ ਦੇ ਵਿੱਚ ਬਣਾਉਂਦੀ ਹੈ, ਉਹ ਸਾਰੇ ਜੇ ਤਾਂ ਸੁਪਰੀਮ ਕੋਰਟ ਦੇ ਵਿੱਚ ਜਾਣ, ਉੱਥੇ ਵੀ ਸਾਡੇ ਭਰਾ ਹਿੰਦੂ ਬੈਠੇ ਹੈ, ਉਹਨਾਂ ਨੇ ਮੋਹਰ ਲਾਉਣੀ ਹੈ। ਪ੍ਰੈਸ ਸਾਡੀ ਵੱਧ ਗਿਣਤੀ ਦੇ ਕੋਲੇ ਹੈ। ਅੱਜ ਇੱਥੇ ਕੋਈ ਪ੍ਰੈਸ ਨਹੀਂ ਆਊਗੀ, ਕਿਉਂ ਕਰਕੇ ਅੱਜ ਅਸੀਂ ਆਪਣੇ ਸ਼ਹੀਦ ਨੂੰ ਯਾਦ ਕਰ ਰਹੇ ਹਾਂ। ਸੋ ਇਹ ਸਾਰੀਆਂ ਗੱਲਾਂ ਆਪਾਂ ਨੂੰ ਸਮਝਣੀਆਂ ਪੈਣੀਆਂ। ਆਪਾਂ ਬੜੇ ਫਖਰ ਦੇ ਨਾਲ ਕਹਿੰਦੇ ਆ ਕਿ ਸਿੱਖਾਂ ਨੇ ਕੁਰਬਾਨੀਆਂ ਬਹੁਤ ਕੀਤੀਆਂ ਜੀ, ਨੱਬੇ ਪਰਸੈਂਟ ਅੰਗਰੇਜ਼ਾਂ ਦੇ ਖਿਲਾਫ ਅਸੀਂ ਲੜੇ, ਅਸੀਂ ਸ਼ਹਾਦਤਾਂ ਦਿੱਤੀਆਂ। ਬੜੀ ਸੋਹਣੀ ਗੱਲ ਹੈ, ਪਰ ਸ਼ਹਾਦਤ ਤਾਂ ਦੇਈਦੀ ਹੈ ਕਿ ਕੋਈ ਨਿਸ਼ਾਨਾ ਦੇਖ ਕੇ ਕਿ ਸਾਨੂੰ ਕੀ ਪ੍ਰਾਪਤੀ ਹੋਊਗੀ। ਸਾਨੂੰ ਗਾਂਧੀ ਤੇ ਨਹਿਰੂ ਨੇ ਝੁਠਾ ਲਿਆ ਸਾਡੇ ਆਗੂਆਂ ਨੇ ਕਿ ਜਦੋਂ ਅਸੀਂ ਆਜ਼ਾਦ ਹੋ ਗਏ ਤਾਂ ਤੁਹਾਨੂੰ ਸਿੱਖਾਂ ਨੂੰ ਇੱਕ ਖਿੱਤਾ ਦਿੱਤਾ ਜਾਊਗਾ ਜਿੱਥੇ ਤੁਸੀਂ ਆਜ਼ਾਦੀ ਦਾ ਮਾਣ ਮੰਨ ਸਕੋਗੇ, ਮਨਾ ਸਕੋਗੇ। ਸੋ ਮੇਰਾ ਮਤਲਬ ਹੈ ਕਿ ਜੇ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਨਾ ਅਸੀਂ ਹਿੰਦੂ ਹੈ ਨਾ ਅਸੀਂ ਸਿੱਖ ਹੈ, ਤਾਂ ਉਸ ਤੋਂ ਬਾਅਦ ਸਾਰੇ ਗੁਰੂਆਂ ਨੇ ਸਾਨੂੰ ਇੱਕ ਧਰਮ ਦਿੱਤਾ ਹੈ, ਇੱਕ ਅਲੱਗਾ ਕੌਮੀਅਤ ਦਿੱਤੀ ਹੈ। ਕੌਮੀਅਤ ਨਹੀਂ ਦਿੱਤੀ, ਗੁਰੂ ਅੰਗਦ ਸਾਹਿਬ ਨੇ ਖਾੜੇ ਬਣਾਤੇ, ਉੱਥੇ ਪਹਿਲਵਾਨ ਬਣਵਾਤਾ ਸਾਨੂੰ। ਕਾਹਦੇ ਲਈ? ਕਿ ਜਿੰਨਾ ਚਿਰ ਸਾਡੇ ਵਿੱਚ ਜ਼ੋਰ ਨਹੀਂ ਹੈ, ਉਨਾ ਚਿਰ ਆਪਾਂ ਆਪਣੀ ਰੱਖਿਆ ਨਹੀਂ ਕਰ ਸਕਦੇ। ਸੋ ਮੇਰਾ ਮਤਲਬ ਸਾਰੇ ਗੁਰੂ ਸਾਹਿਬਾਂ ਨੇ ਸਾਨੂੰ ਧਰਮ ਵੀ ਦਿੱਤਾ ਤੇ ਸਾਡੀ ਕੌਮੀਅਤ ਵੀ ਉਭਾਰੀ ਹੈ, ਪਰ ਅਜੇ ਤੱਕ ਅਸੀਂ ਇਸ ਚੀਜ਼ ਨੂੰ ਸਮਝਦੇ ਨਹੀਂ। ਹੁਣ ਜੇ ਅੱਜ ਅਸੀਂ ਆਜ਼ਾਦੀ ਬੰਦੂਕ ਦੀ ਨੋਕ ਦੇ ਉੱਤੇ ਨਹੀਂ ਲੈ ਸਕਦੇ ਤਾਂ ਵੋਟ ਤਾਂ ਪਾ ਸਕਦੇ ਹਾਂ। ਵੋਟ ਪਾਉਣ ਦੇ ਵਿੱਚ ਤਾਂ ਕੋਈ ਦਰਦ ਨਹੀਂ ਹੈ। ਪਰ ਤੁਸੀਂ ਦੇਖੋ ਕਿ ਕਦੇ ਹਿੰਦੂ ਕੌਮ ਸਾਡੀ ਪਾਰਟੀ ਨੂੰ ਜਾਂ ਸਿੱਖ ਨੂੰ ਵੋਟ ਪਾ ਦੂਗੀ? ਪਰ ਆਪਾਂ ਕਾਂਗਰਸ ਨੂੰ ਵੀ ਪਾ ਦਿੰਦੇ ਹਾਂ। ਆਮ ਪਾਰਟੀ ਦੇ ਬਾਨਵੇਂ ਐਮ ਐਲ ਏ ਜਿਤਾਤੇ ਹੈ, ਹੁਣ ਇਲੈਕਸ਼ਨ ਹੋਏ ਹੈ, ਨੌ ਐਮ ਪੀ ਆਪਾਂ ਨੇ ਕਾਂਗਰਸ ਦੇ ਪਾਰਲੀਮੈਂਟ ਦੇ ਵਿੱਚ ਭੇਜੇ ਹੈ।
ਸਿੱਖਾਂ ਦਾ ਕੋਈ ਹੈਗਾ ਤਾਂ ਅਜੇ ਤੱਕ ਸਾਨੂੰ ਪਤਾ ਨਹੀਂ ਲੱਗਿਆ ਕਿ ਉਹਨੇ ਪਾਰਲੀਮੈਂਟ ਦੇ ਵਿੱਚ ਜਾ ਕੇ ਕੀ ਕਿਹਾ ਜਾਂ ਉਸਨੇ ਕੀ ਕੀਤਾ। ਸੋ ਮੇਰਾ ਮਤਲਬ ਹੈ, ਜਿੰਨਾ ਚਿਰ ਕੌਮੀਅਤ ਆਪਣੇ ਦੇ ਵਿੱਚ ਨਹੀਂ ਆਊਗੀ ਤੇ ਐਵੇਂ ਆਪਾਂ ਹਮੇਸ਼ਾ ਬਰਸੀ ਦੇ ਉੱਤੇ ਆ ਕੇ ਕਹਾਂਗੇ ਕਿ ਅਸੀਂ ਬਹੁਤ ਬਹਾਦਰ ਹਾਂ, ਅਸੀਂ ਆਹ ਹੈ, ਉਹ ਹੈ, ਓਨਾ ਚਿਰ ਆਪਾਂ ਕਿਵੇਂ ਆਜ਼ਾਦ ਹੋ ਸਕਦੇ ਹਾਂ? ਕਾਉਂਕੇ ਸਾਹਿਬ ਦੇ ਸਰੀਰ ਨੂੰ ਬੋਟੇ ਬੋਟੇ ਕਰਕੇ ਵੱਢ ਕੇ ਜਿਹੜਾ ਐਸ ਐਸ ਪੀ ਸੀ ਘੋਟਣਾ, ਉਸ ਨੇ ਬੋਰੀਆਂ ਵਿੱਚ ਪਾ ਕੇ ਸਤਲੁਜ ਦੇ ਵਿੱਚ ਸਿੱਟਤੀ, ਜਿੱਥੇ ਮੱਛੀਆਂ ਨੇ ਉਹਨਾਂ ਦਾ ਅੰਤ ਕੀਤਾ। ਜੇ ਘੋਟਣਾ ਸਾਹਿਬ ਮਰ ਚੁੱਕੇ ਹੈ, ਇੱਕੋ ਇੱਕ ਅਜੇ ਸੰਧੂ ਜਿਹੜਾ ਡੀਐਸਪੀ ਸੀ, ਉਹ ਤਾਂ ਮੇਰਾ ਖਿਆਲ ਹੈਗਾ ਉਹ ਬਾਦਲ ਦੇ ਇਲਾਕੇ ਦਾ ਡੀਐਸਪੀ ਹੈ, ਪਤਾ ਨਹੀਂ ਹੁਣ ਡੀਐਸਪੀ ਹੈਗਾ ਕਿ ਨਹੀਂ। ਸਾਡੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਹੋਏ ਆ ਸਾਡੀ ਪਾਰਟੀ ਦੇ ਵਿੱਚ, ਉਹ ਅੱਜ ਛੱਡ ਕੇ ਚਲੇ ਗਏ ਆ। ਜਦੋਂ ਜਥੇਦਾਰ ਕਾਉਂਕੇ ਨੂੰ ਫੜਿਆ ਹੋਇਆ ਸੀ ਘੋਟਣੇ ਨੇ ਤੇ ਪੁਲਿਸ ਨੇ, ਸਰਦਾਰ ਜਸਕਰਨ ਸਿੰਘ ਵੀ ਉਸ ਵੇਲੇ ਫੜੇ ਹੋਏ ਸੀਗੇ। ਉਹਨਾਂ ਨੇ ਇੱਕ ਇੱਕ ਚੀਜ਼ ਦੇਖੀ ਹੈ, ਉਹਨਾਂ ਨੇ ਐਫੀਡੇਵਿਟ ਵੀ ਦਿੱਤਾ ਕਿ ਕਿਵੇਂ ਜਥੇਦਾਰ ਕਾਉਂਕੇ ਨੂੰ ਸ਼ਹੀਦ ਕੀਤਾ। ਉਹਦੀ ਬਣਾ ਦੇ ਉੱਤੇ ਅਸੀਂ ਬਾਦਲ ਸਾਹਿਬ ਦੇ ਕੋਲੇ ਗਏ। ਬਾਦਲ ਸਾਹਿਬ ਨੇ ਇੱਕ ਡੀਜੀਪੀ ਤਿਵਾੜੀ ਸੀ, ਉਹਦੀ ਕਮੇਟੀ ਬਣਾਈ, ਜਿਹੜੀ ਕਿ ਅੱਜ ਤਿਵਾੜੀ ਰਿਪੋਰਟ ਕਹਿੰਦੀ ਹੈ, ਉਹਨੂੰ ਤੁਸੀਂ ਕਢਾਓ। ਅਸੀਂ ਬੜੀ ਕੋਸ਼ਿਸ਼ ਕੀਤੀ ਹੈ ਕਿ ਉਸ ਨੂੰ ਹਾਈ ਕੋਰਟ ਦੇ ਵਿੱਚ ਲੈ ਕੇ ਜਾਈਏ, ਪਰ ਹਾਈ ਕੋਰਟ ਲੈ ਕੇ ਗਏ ਹੈ, ਪਰ ਹਾਈ ਕੋਰਟ ਉਹਦਾ ਫੈਸਲਾ ਨਹੀਂ ਕਰਨ ਨੂੰ ਤਿਆਰ, ਕਿਉਂ ਕਰਕੇ ਉਹਦੇ ਵਿੱਚ ਸਾਰੇ ਸਬੂਤ ਦਿੱਤੇ ਹੋਏ ਹੈ ਕਿ ਕਾਉਂਕੇ ਸਾਹਿਬ ਨੂੰ ਕਿਵੇਂ ਸ਼ਹੀਦ ਕੀਤਾ ਗਿਆ। ਸੋ ਮੇਰਾ ਕਹਿਣ ਦਾ ਮਤਲਬ ਹੈ, ਅਸੀਂ ਕੁਛ ਨਾ ਕੁਛ ਕਰਦੇ ਰਹਿੰਦੇ ਹਾਂ ਤੇ ਕਰਾਂਗੇ ਵੀ। ਇੱਥੇ ਦਲ ਖਾਲਸਾ ਦੇ ਵੀ ਲੀਡਰ ਆਏ ਹੈ, ਇਹ ਵੀ ਤਕੜੀ ਪਾਰਟੀ ਹੈ ਜਿਹੜੀ ਅੱਜ ਸਿੱਖਾਂ ਦੇ ਲਈ ਕੁਛ ਕਰ ਰਹੀ ਹੈ। ਸੋ ਮੈਂ ਸਮਝਦਾ ਕਿ ਆਪਾਂ ਨੂੰ ਆਪਣੀ ਕੌਮੀਅਤ ਨੂੰ
ਖਾਲਸਾ ਜਿੰਦਾਬਾਦ! ਖਾਲਸਾ ਜਿੰਦਾਬਾਦ! ਸਰਦਾਰ simranjit singh maan, ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਖਾਸ ਦਿਨ ਦੇ ਉੱਤੇ ਮੌਕੇ ਤੇ ਆਏ ਹਾਂ। ਇੱਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਭਾਈ ਕਾਉਂਕੇ ਦੀ ਸ਼ਹਾਦਤ ਨੂੰ ਅਰਦਾਸ ਕਰਨ ਦੇ ਲਈ ਤੇ ਚੜ੍ਹਦੀ ਕਲਾ ਉਹਨਾਂ ਦੇ ਪਰਿਵਾਰ ਨੂੰ ਅਸੀਂ ਅਰਦਾਸ ਕਰਦੇ ਹਾਂ। ਜਥੇਦਾਰ ਕਾਉਂਕੇ ਨੇ ਉਸ ਵਕਤ ਸਿੱਖ ਕੌਮ ਨੂੰ ਅਗਵਾਈ ਦਿੱਤੀ ਜਦੋਂ ਸਾਡੇ ਉੱਤੇ ਬਹੁਤ ਜ਼ਬਰ ਹਿੰਦ ਹਕੂਮਤ ਦਾ ਹੋ ਰਿਹਾ ਸੀਗਾ। ਬੀਬੀਆਂ ਤੇ, ਬੱਚਿਆਂ ਤੇ, ਬਜ਼ੁਰਗਾਂ ਤੇ, ਸਾਰੀ ਸਿੱਖ ਕੌਮ ਦੇ ਉੱਤੇ ਬਹੁਤ ਭਾਰੀ ਜ਼ਬਰ ਹੋਇਆ। ਜਿਵੇਂ ਰਾਜੀਵ ਗਾਂਧੀ ਨੇ ਸਾਰੇ ਦਿੱਲੀ ਦੇ ਵਿੱਚ, ਸਾਰੇ ਮੁਲਕ ਦੇ ਵਿੱਚ ਸਿੱਖਾਂ ਨੂੰ ਕਤਲ ਕਰਾਇਆ, ਗਲਾਂ ਦੇ ਵਿੱਚ ਟਾਇਰ ਪਵਾ ਕੇ ਅੱਗ ਲਾਤੀ। ਸੋ ਬਹੁਤ ਭਿਆਨਕ ਤਰੀਕੇ ਦੇ ਨਾਲ ਹਿੰਦ ਹਕੂਮਤ ਨੇ ਉੱਨੀ ਸੌ ਸੰਤਾਲੀ ਤੋਂ ਬਾਅਦ ਸਾਡੇ ਨਾਲ ਵਤਾਰਾ ਕੀਤਾ, ਪਰ ਬਾਵਜੂਦ ਉਸਦੇ ਆਪਾਂ ਖੜ੍ਹੇ ਤੇ ਖੜ੍ਹੇ ਆਪਾਂ ਨੇ ਰਹਿਣਾ, ਕਿਉਂ ਕਰਕੇ ਪਿੱਛੇ ਆਪਣੀਆਂ ਸ਼ਹਾਦਤਾਂ ਬਹੁਤ ਹੋਈਆਂ ਤੇ ਬਹੁਤ ਸਾਡੇ ਆਗੂ ਸਾਹਮਣੇ ਹੋ ਕੇ ਸ਼ਹਾਦਤ ਨੂੰ ਕਬੂਲ ਕੀਤਾ। ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਬਰਤਾਨੀਆ ਦੀ ਫੌਜ, ਰੂਸ ਦੀ ਫੌਜ, ਇੰਡੀਆ ਦੀ ਫੌਜ ਦਾ ਮੁਕਾਬਲਾ ਕੀਤਾ ਔਰ ਬਹੱਤਰ ਘੰਟੇ ਦਰਬਾਰ ਸਾਹਿਬ ਦੇ ਵਿੱਚ ਇਹ ਤਿੰਨ ਦੁਨੀਆ ਦੀਆਂ ਮੰਨੀਆਂ ਹੋਈਆਂ ਫੌਜਾਂ ਨੂੰ ਦਰਬਾਰ ਸਾਹਿਬ ਦੇ ਵਿੱਚ ਨਹੀਂ ਵੜਨ ਦਿੱਤਾ।
ਸੋ ਜੇ ਇਹੋ ਜਿਹੇ ਵੀਰ, ਇਹੋ ਜਿਹੇ ਬਹਾਦਰ ਸਾਡੇ ਜਥੇਦਾਰ ਰਹੇ ਹੈ, ਉਹਨਾਂ ਦੇ ਵਿੱਚ ਜਥੇਦਾਰ ਕੌਂਕੇ ਵੀ ਹੈਗੇ ਆ, ਜਿਨ੍ਹਾਂ ਨੇ ਸਿੱਖ ਕੌਮ ਦਾ ਪ੍ਰਚਾਰ ਕੀਤਾ, ਸਿੱਖੀ ਦੇ ਵਿੱਚ ਲੈ ਕੇ ਆਏ ਹੈ। ਬਹੁਤ ਸਾਰੇ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ ਹੈ, ਉਹਨਾਂ ਦੇ ਵਿੱਚ ਇੰਨੀ ਦ੍ਰਿੜਤਾ ਪੈਦਾ ਹੋ ਗਈ ਕਿ ਮੈਂ ਕਹਿੰਦਾ ਕਿ ਜੇ ਜਥੇਦਾਰ ਕੌਂਕੇ ਅੱਜ ਵੀ ਹੁੰਦੇ ਤਾਂ ਇਹੋ ਜਿਹੇ ਦ੍ਰਿੜ ਇਰਾਦੇ ਦੇ ਸਿੱਖ ਉਹਨਾਂ ਨੇ ਪੈਦਾ ਕਰਨੇ ਸੀਗੇ। ਉਹਨਾਂ ਦੇ ਗੜਵਈ ਸਾਹਿਬ ਜਥੇਦਾਰ ਪ੍ਰੀਤਮ ਸਿੰਘ ਸੀਗੇ, ਅੱਜ ਉਹ ਸਾਡੇ ਵਿੱਚ ਨਹੀਂ ਹੈ, ਸੁਰਗਵਾਸ ਹੋ ਗਏ। ਇੱਕ ਦਿਨ ਅਸੀਂ ਰੋਟੀ ਖਾ ਰਹੇ ਸੀਗੇ, ਕੇਲੇ ਵੀ ਦਿੱਤੇ ਗਏ, ਸਿਓ ਵੀ ਦਿੱਤੇ ਗਏ, ਸੰਤਰੇ ਵੀ ਦਿੱਤੇ ਗਏ, ਤੇ ਸਰਦਾਰ ਪ੍ਰੀਤਮ ਸਿੰਘ ਨੂੰ ਜਿਹੜਾ ਕੇਲਾ ਮਿਲਿਆ, ਸੰਤਰਾ ਮਿਲਿਆ, ਉਹਨੂੰ ਧੋਣ ਚਲੇ ਗਏ। ਮੈਂ ਕਿਹਾ, ਜਥੇਦਾਰ ਜੀ, ਕਦੇ ਕੇਲੇ ਤੇ ਸੰਤਰੇ ਨੂੰ ਵੀ ਧੋਈਦਾ? ਕਹਿੰਦੇ ਜੀ ਮੈਨੂੰ ਨਹੀਂ ਪਤਾ, ਸਾਡੇ ਜਥੇਦਾਰ ਕੌਂਕੇ ਦਾ ਹੁਕਮ ਹੈ। ਸੋ ਮੇਰਾ ਮਤਲਬ ਹੈ ਕਿ ਜੇ ਇਹੋ ਜਿਹੇ ਸਿੱਖ ਪੈਦਾ ਕੀਤੇ ਹੈ ਜਥੇਦਾਰ ਕੌਂਕੇ ਨੇ, ਤੇ ਆਪਾਂ ਕਹਿੰਦੇ ਆ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਸ ਗੁਰੂਆਂ ਦੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ, ਅਸੀਂ ਜੇ ਉਹਨਾਂ ਦੇ ਸਿੰਘ ਹੈ ਤੇ ਫਿਰ ਆਪਾਂ ਨੂੰ ਟਿਕਣਾ ਚਾਹੀਦਾ ਆਪਣੀ ਮੰਜ਼ਿਲ ਤੇ ਕਿ ਸਾਨੂੰ ਆਜ਼ਾਦੀ ਨਹੀਂ ਮਿਲੀ, ਅਸੀਂ ਗੁਲਾਮ ਹਾਂ ਤੇ ਗੁਲਾਮ ਉਨਾ ਚਿਰ ਰਹਾਂਗੇ ਜਿੰਨਾ ਚਿਰ ਸਾਡੇ ਦਿਲ ਦੇ ਵਿੱਚੋਂ ਇਹ ਫੁਰਨਾ ਨਹੀਂ ਨਿਕਲਦਾ ਕਿ ਅਸੀਂ ਗੁਲਾਮੀ ਨਹੀਂ ਕਰਨੀ। ਮੈਨੂੰ ਕਈ ਵਾਰੀ ਲੋਕ ਕਹਿੰਦੇ ਹੈ ਕਿ ਇਹ ਸਿਮਰਨਜੀਤ ਸਿੰਘ ਖਾਲਿਸਤਾਨ ਦੀ ਗੱਲ ਕਰਦਾ, ਇਹਨੂੰ ਕਿਉਂ ਨਹੀਂ ਫੜਦੇ? ਮੈਨੂੰ ਤਾਂ ਨਹੀਂ ਫੜਦੇ ਕਿਉਂ ਕਰਕੇ ਸੁਪਰੀਮ ਕੋਰਟ ਦਾ ਅਸੀਂ ਹੁਕਮ ਲਿਆ ਹੋਇਆ ਕਿ ਖਾਲਿਸਤਾਨ ਜੇ ਅਮਨ ਪਸੰਦ ਤਰੀਕੇ ਦੇ ਨਾਲ, ਦਲੀਲ ਦੇ ਨਾਲ ਗੱਲ ਕਰਨੀ ਹੈ ਤਾਂ ਇਹ ਫੇਰ ਜੁਰਮ ਨਹੀਂ ਬਣਦਾ ਹੈਗਾ। ਜੇ ਆਪਾਂ ਦੂਸਰੀ ਤਰ੍ਹਾਂ ਮਾਰਨ ਕੁੱਟਣ ਦੀ ਗੱਲ ਕਰਾਂਗੇ, ਫਿਰ ਇਹ ਜੁਰਮ ਬਣ ਜਾਂਦਾ। ਜੇ ਖਾਲਿਸਤਾਨ ਦੀ ਆਪਾਂ ਵਿਆਖਿਆ ਕਰਾਂਗੇ ਕਿ ਕਿੱਡਾ ਵੱਡਾ ਹੋਊਗਾ, ਇਹਦਾ ਕੀ ਫਾਇਦਾ ਹੋਊਗਾ, ਕਿਵੇਂ ਸਾਨੂੰ ਆਪਣੀ ਕੌਮੀਅਤ ਮਿਲੂਗੀ, ਫਿਰ ਇਹਦਾ ਜੁਰਮ ਨਹੀਂ ਬਣਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡਾ ਪਰਿਵਾਰ ਪਾਕਿਸਤਾਨ ਤੋਂ ਆਇਆ। ਸਾਨੂੰ ਪਿੰਡ ਫਤਿਹਗੜ੍ਹ ਸਾਹਿਬ ਦੇ ਵਿੱਚ ਅਲਾਟ ਹੋਇਆ। ਉਹ ਪਿੰਡ ਮੁਸਲਮਾਨਾਂ ਦਾ ਸੀਗਾ। ਉਹ ਮੁਸਲਮਾਨ ਪਾਕਿਸਤਾਨ ਚਲੇ ਗਏ, ਪਰ ਦੋ ਤਿੰਨ ਸਾਲ ਹੋਏ ਹੈ, ਉਹ ਮੁਸਲਮਾਨ ਮੇਰੇ ਪਿੰਡ ਦੇ, ਮੌਜੂਦਾ ਪਿੰਡ ਦੇ, ਇੱਥੇ ਰੋਜ਼ਾ ਸ਼ਰੀਫ ਫਤਿਹਗੜ੍ਹ ਸਾਹਿਬ ਆਏ ਤੇ ਮੇਰੇ ਕੋਲੇ ਵੀ ਮੈਨੂੰ ਮਿਲੇ। ਮੈਂ ਕਿਹਾ, ਚੌਧਰੀ ਸਾਹਿਬ, ਬਹੁਤ ਦੁੱਖ ਹੋਇਆ ਕਿ ਤੁਹਾਡਾ ਘਰ ਇੱਥੋਂ ਪੱਟਿਆ ਗਿਆ, ਤੁਸੀਂ ਪਾਕਿਸਤਾਨ ਚਲੇ ਗਏ, ਸਾਡੇ ਘਰ ਉੱਥੋਂ ਪੱਟੇ ਗਏ, ਸਾਡੇ ਨੁਕਸਾਨ ਹੋਏ, ਅਸੀਂ ਇੱਥੇ ਆ ਗਏ। ਪਰ ਤੁਹਾਨੂੰ ਪਤਾ ਹੈ ਉਸ ਮੁਸਲਮਾਨ ਦੀ ਕਾਬਲੀਅਤ ਕੀ ਸੀ? ਉਸ ਨੇ ਕਿਹਾ, ਸਰਦਾਰ ਸਾਹਿਬ, ਸਾਡਾ ਨੁਕਸਾਨ ਬਹੁਤ ਹੋਇਆ, ਤੁਹਾਡਾ ਵੀ ਹੋਇਆ, ਪਰ ਸਾਨੂੰ ਸਾਡੀ ਕੌਮੀਅਤ ਤੇ ਸਾਡਾ ਵਤਨ ਮਿਲ ਗਿਆ। ਦੱਸੋ, ਮੈਂ ਇੰਨਾ ਪੜ੍ਹਿਆ ਲਿਖਿਆ ਆਦਮੀ, ਮੈਨੂੰ ਉਦੋਂ ਤੱਕ ਪਤਾ ਹੀ ਨਹੀਂ ਸੀ ਕਿ ਅਸੀਂ ਉਜੜੇ ਐ ਤੇ ਖਰਾਬ ਹੋਏ ਐ ਤੇ ਸਾਨੂੰ ਤਾਂ ਵਤਨ ਮਿਲੇ ਹੀ ਨਹੀਂ, ਸਾਡਾ ਵਤਨ ਹੀ ਨਹੀਂ ਹੈ। ਜੇ ਅਸੀਂ ਪਾਕਿਸਤਾਨ ਦੇ ਵਿੱਚ ਵਸਦੇ ਹਾਂ ਤਾਂ ਅਸੀਂ ਮੁਸਲਮਾਨ ਦੇ ਗੁਲਾਮ ਹਾਂ, ਜੇ ਅਸੀਂ ਹਿੰਦੁਸਤਾਨ ਦੇ ਵਿੱਚ ਵਸਦੇ ਹਾਂ ਤਾਂ ਆਪਾਂ ਹਿੰਦੂ ਦੇ ਗੁਲਾਮ ਹਾਂ। ਗੁਲਾਮ ਕਿਵੇਂ ਹੈ? ਕਿਉਂ ਕਰਕੇ ਪਾਰਲੀਮੈਂਟ ਤੇ ਅਸੈਂਬਲੀ ਉਹਨਾਂ ਦੇ ਹੱਥ ਦੇ ਵਿੱਚ ਹੈ। ਪਾਰਲੀਮੈਂਟ ਕਾਨੂੰਨ ਬਣਾਉਂਦੀ ਹੈ, ਸਰਕਾਰ ਦੇ ਜਿੰਨੇ ਵੀ ਮੁਲਾਜ਼ਮ ਹੈ ਵੱਡੇ ਵੱਡੇ, ਉਹ ਸਾਰੇ ਉਹਨਾਂ ਦੇ ਹੈ। ਜਿਹੜੀ ਸੁਪਰੀਮ ਕੋਰਟ ਤੇ ਹਾਈ ਕੋਰਟ ਹੈ, ਉਹ ਵੀ ਉਹਨਾਂ ਦੇ ਹੱਥ ਦੇ ਵਿੱਚ ਹੈ। ਸੋ ਜਿਹੜੀ ਬਹੁ ਗਿਣਤੀ ਕਾਨੂੰਨ ਪਾਰਲੀਮੈਂਟ ਦੇ ਵਿੱਚ ਬਣਾਉਂਦੀ ਹੈ, ਉਹ ਸਾਰੇ ਜੇ ਤਾਂ ਸੁਪਰੀਮ ਕੋਰਟ ਦੇ ਵਿੱਚ ਜਾਣ, ਉੱਥੇ ਵੀ ਸਾਡੇ ਭਰਾ ਹਿੰਦੂ ਬੈਠੇ ਹੈ, ਉਹਨਾਂ ਨੇ ਮੋਹਰ ਲਾਉਣੀ ਹੈ। ਪ੍ਰੈਸ ਸਾਡੀ ਵੱਧ ਗਿਣਤੀ ਦੇ ਕੋਲੇ ਹੈ। ਅੱਜ ਇੱਥੇ ਕੋਈ ਪ੍ਰੈਸ ਨਹੀਂ ਆਊਗੀ, ਕਿਉਂ ਕਰਕੇ ਅੱਜ ਅਸੀਂ ਆਪਣੇ ਸ਼ਹੀਦ ਨੂੰ ਯਾਦ ਕਰ ਰਹੇ ਹਾਂ। ਸੋ ਇਹ ਸਾਰੀਆਂ ਗੱਲਾਂ ਆਪਾਂ ਨੂੰ ਸਮਝਣੀਆਂ ਪੈਣੀਆਂ। ਆਪਾਂ ਬੜੇ ਫਖਰ ਦੇ ਨਾਲ ਕਹਿੰਦੇ ਆ ਕਿ ਸਿੱਖਾਂ ਨੇ ਕੁਰਬਾਨੀਆਂ ਬਹੁਤ ਕੀਤੀਆਂ ਜੀ, ਨੱਬੇ ਪਰਸੈਂਟ ਅੰਗਰੇਜ਼ਾਂ ਦੇ ਖਿਲਾਫ ਅਸੀਂ ਲੜੇ, ਅਸੀਂ ਸ਼ਹਾਦਤਾਂ ਦਿੱਤੀਆਂ। ਬੜੀ ਸੋਹਣੀ ਗੱਲ ਹੈ, ਪਰ ਸ਼ਹਾਦਤ ਤਾਂ ਦੇਈਦੀ ਹੈ ਕਿ ਕੋਈ ਨਿਸ਼ਾਨਾ ਦੇਖ ਕੇ ਕਿ ਸਾਨੂੰ ਕੀ ਪ੍ਰਾਪਤੀ ਹੋਊਗੀ। ਸਾਨੂੰ ਗਾਂਧੀ ਤੇ ਨਹਿਰੂ ਨੇ ਝੁਠਾ ਲਿਆ ਸਾਡੇ ਆਗੂਆਂ ਨੇ ਕਿ ਜਦੋਂ ਅਸੀਂ ਆਜ਼ਾਦ ਹੋ ਗਏ ਤਾਂ ਤੁਹਾਨੂੰ ਸਿੱਖਾਂ ਨੂੰ ਇੱਕ ਖਿੱਤਾ ਦਿੱਤਾ ਜਾਊਗਾ ਜਿੱਥੇ ਤੁਸੀਂ ਆਜ਼ਾਦੀ ਦਾ ਮਾਣ ਮੰਨ ਸਕੋਗੇ, ਮਨਾ ਸਕੋਗੇ। ਸੋ ਮੇਰਾ ਮਤਲਬ ਹੈ ਕਿ ਜੇ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਨਾ ਅਸੀਂ ਹਿੰਦੂ ਹੈ ਨਾ ਅਸੀਂ ਸਿੱਖ ਹੈ, ਤਾਂ ਉਸ ਤੋਂ ਬਾਅਦ ਸਾਰੇ ਗੁਰੂਆਂ ਨੇ ਸਾਨੂੰ ਇੱਕ ਧਰਮ ਦਿੱਤਾ ਹੈ, ਇੱਕ ਅਲੱਗਾ ਕੌਮੀਅਤ ਦਿੱਤੀ ਹੈ। ਕੌਮੀਅਤ ਨਹੀਂ ਦਿੱਤੀ, ਗੁਰੂ ਅੰਗਦ ਸਾਹਿਬ ਨੇ ਖਾੜੇ ਬਣਾਤੇ, ਉੱਥੇ ਭਲਵਾਨ ਬਣਵਾਤਾ ਸਾਨੂੰ। ਕਾਹਦੇ ਲਈ? ਕਿ ਜਿੰਨਾ ਚਿਰ ਸਾਡੇ ਵਿੱਚ ਜ਼ੋਰ ਨਹੀਂ ਹੈ, ਉਨਾ ਚਿਰ ਆਪਾਂ ਆਪਣੀ ਰੱਖਿਆ ਨਹੀਂ ਕਰ ਸਕਦੇ। ਸੋ ਮੇਰਾ ਮਤਲਬ ਸਾਰੇ ਗੁਰੂ ਸਾਹਿਬਾਂ ਨੇ ਸਾਨੂੰ ਧਰਮ ਵੀ ਦਿੱਤਾ ਤੇ ਸਾਡੀ ਕੌਮੀਅਤ ਵੀ ਉਭਾਰੀ ਹੈ, ਪਰ ਅਜੇ ਤੱਕ ਅਸੀਂ ਇਸ ਚੀਜ਼ ਨੂੰ ਸਮਝਦੇ ਨਹੀਂ। ਹੁਣ ਜੇ ਅੱਜ ਅਸੀਂ ਆਜ਼ਾਦੀ ਬੰਦੂਕ ਦੀ ਨੋਕ ਦੇ ਉੱਤੇ ਨਹੀਂ ਲੈ ਸਕਦੇ ਤਾਂ ਵੋਟ ਤਾਂ ਪਾ ਸਕਦੇ ਹਾਂ। ਵੋਟ ਪਾਉਣ ਦੇ ਵਿੱਚ ਤਾਂ ਕੋਈ ਦਰਦ ਨਹੀਂ ਹੈ। ਪਰ ਤੁਸੀਂ ਦੇਖੋ ਕਿ ਕਦੇ ਹਿੰਦੂ ਕੌਮ ਸਾਡੀ ਪਾਰਟੀ ਨੂੰ ਜਾਂ ਸਿੱਖ ਨੂੰ ਵੋਟ ਪਾ ਦੂਗੀ? ਪਰ ਆਪਾਂ ਕਾਂਗਰਸ ਨੂੰ ਵੀ ਪਾ ਦਿੰਦੇ ਹਾਂ। ਆਮ ਪਾਰਟੀ ਦੇ ਬਾਨਵੇਂ ਐਮ ਐਲ ਏ ਜਿਤਾਤੇ ਹੈ, ਹੁਣ ਇਲੈਕਸ਼ਨ ਹੋਏ ਹੈ, ਨੌ ਐਮ ਪੀ ਆਪਾਂ ਨੇ ਕਾਂਗਰਸ ਦੇ ਪਾਰਲੀਮੈਂਟ ਦੇ ਵਿੱਚ ਭੇਜੇ ਹੈ।
ਸਿੱਖਾਂ ਦਾ ਕੋਈ ਹੈਗਾ ਤਾਂ ਅਜੇ ਤੱਕ ਸਾਨੂੰ ਪਤਾ ਨਹੀਂ ਲੱਗਿਆ ਕਿ ਉਹਨੇ ਪਾਰਲੀਮੈਂਟ ਦੇ ਵਿੱਚ ਜਾ ਕੇ ਕੀ ਕਿਹਾ ਜਾਂ ਉਸਨੇ ਕੀ ਕੀਤਾ। ਸੋ ਮੇਰਾ ਮਤਲਬ ਹੈ, ਜਿੰਨਾ ਚਿਰ ਕੌਮੀਅਤ ਆਪਣੇ ਦੇ ਵਿੱਚ ਨਹੀਂ ਆਊਗੀ ਤੇ ਐਵੇਂ ਆਪਾਂ ਹਮੇਸ਼ਾ ਬਰਸੀ ਦੇ ਉੱਤੇ ਆ ਕੇ ਕਹਾਂਗੇ ਕਿ ਅਸੀਂ ਬਹੁਤ ਬਹਾਦਰ ਹਾਂ, ਅਸੀਂ ਆਹ ਹੈ, ਉਹ ਹੈ, ਓਨਾ ਚਿਰ ਆਪਾਂ ਕਿਵੇਂ ਆਜ਼ਾਦ ਹੋ ਸਕਦੇ ਹਾਂ? ਕਾਉਂਕੇ ਸਾਹਿਬ ਦੇ ਸਰੀਰ ਨੂੰ ਬੋਟੇ ਬੋਟੇ ਕਰਕੇ ਵੱਢ ਕੇ ਜਿਹੜਾ ਐਸ ਐਸ ਪੀ ਸੀ ਘੋਟਣਾ, ਉਸ ਨੇ ਬੋਰੀਆਂ ਵਿੱਚ ਪਾ ਕੇ ਸਤਲੁਜ ਦੇ ਵਿੱਚ ਸਿੱਟਤੀ, ਜਿੱਥੇ ਮੱਛੀਆਂ ਨੇ ਉਹਨਾਂ ਦਾ ਅੰਤ ਕੀਤਾ। ਜੇ ਘੋਟਣਾ ਸਾਹਿਬ ਮਰ ਚੁੱਕਿਆ ਹੈ, ਇੱਕੋ ਇੱਕ ਅਜੇ ਸੰਧੂ ਜਿਹੜਾ ਡੀਐਸਪੀ ਸੀ, ਉਹ ਤਾਂ ਮੇਰਾ ਖਿਆਲ ਹੈਗਾ ਉਹ ਬਾਦਲ ਦੇ ਇਲਾਕੇ ਦਾ ਡੀਐਸਪੀ ਹੈ, ਪਤਾ ਨਹੀਂ ਹੁਣ ਡੀਐਸਪੀ ਹੈਗਾ ਕਿ ਨਹੀਂ। ਸਾਡੇ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਹੋਏ ਆ ਸਾਡੀ ਪਾਰਟੀ ਦੇ ਵਿੱਚ, ਉਹ ਅੱਜ ਛੱਡ ਕੇ ਚਲੇ ਗਏ ਆ। ਜਦੋਂ ਜਥੇਦਾਰ ਕਾਉਂਕੇ ਨੂੰ ਫੜਿਆ ਹੋਇਆ ਸੀ ਘੋਟਣੇ ਨੇ ਤੇ ਪੁਲਿਸ।